ਸ਼ਹੀਦੋ, ਤੁਹਾਨੂੰ ਲਾਲ ਸਲਾਮ। ਮਜ਼ਦੂਰ ਏਕਤਾ ਜਿੰਦਾਬਾਦ। ਐਸਸੀ ਬੀਸੀ ਸਮਾਜ ਜਿੰਦਾਬਾਦ। ਮਜ਼ਦੂਰ ਏਕਤਾ ਜਿੰਦਾਬਾਦ। ਲਾਧੋਕੇ ਸ਼ਹੀਦਾਂ ਨੂੰ ਲਾਲ ਸਲਾਮ। ਲਾਧੋਕੇ ਸ਼ਹੀਦਾਂ ਨੂੰ ਲਾਲ ਸਲਾਮ। ਲਾਧੋਕੇ ਸ਼ਹੀਦਾਂ ਨੂੰ ਲਾਲ।
ਤਾਂ ਉਹਨੂੰ ਹੱਕ ਮੰਗਣ ਲੈਣ ਵਾਸਤੇ ਮਜਬੂਰ ਕਰ ਦਿੰਦੇ ਆ। ਖੁੱਲ੍ਹੇ ਹੋ ਕੇ ਉਹਨੂੰ ਹੱਕ ਨਹੀਂ ਦਿੰਦੇ ਵੀ ਤੁਹਾਡਾ ਹੱਕ ਆ ਭਾਈ, ਤੁਸੀਂ ਮੰਗ ਸਕਦੇ ਆ।
ਜੇ ਸਮੇਂ ਦੀਆਂ ਸਰਕਾਰਾਂ ਨੇ ਤੁਹਾਡੀ ਲੁੱਟ ਹੀ ਕੀਤੀ ਆ। ਅੱਜ ਤੱਕ ਹੋਇਆ ਕਿਸੇ ਨੂੰ ਇਨਸਾਫ ਮਿਲਿਆ ਹੋਵੇ? ਸਾਡੇ ਵਾਲੇ ਲੋਕ ਕੀ ਆ, ਸੁੱਤੇ ਰਹੇ।
ਵਿਅਕਤੀ, ਬੜੇ ਸੁਲਝੇ ਹੋਏ ਵਿਅਕਤੀ ਹੋ। ਅੱਜ ਦਾ ਦਿਨ ਜਿਹੜਾ ਉਹਨਾਂ ਕਿਰਤੀ ਲੋਕਾਂ ਦਾ, ਜਿਨ੍ਹਾਂ ਨੇ 1899 ਦੇ ਵਿੱਚ ਆਪਣੇ ਪ੍ਰਾਣਾਂ ਦੀ ਆਹੂਤੀ ਦਿੱਤੀ, ਉਹਨਾਂ ਦੀ ਜ਼ਿੰਦਗੀ ਨੂੰ ਮੁਖਾਤਬ ਹੋ ਕੇ ਤੁਸੀਂ ਸਾਰੇ ਇਕੱਠੇ ਹੋਏ ਹੋ। ਸਟੇਜਾਂ ਦੇ ਉੱਤੋਂ ਬਹੁਤ ਸਾਰੇ ਰਹਿਬਰਾਂ, ਬਹੁਤ ਸਾਰੇ ਉਹਨਾਂ ਦਿਸ਼ਾ ਨਿਰਦੇਸ਼ ਦੇਣ ਵਾਲੇ ਲੋਕਾਂ ਦੀਆਂ ਗੱਲਾਂ ਕੀਤੀਆਂ ਜਾਂਦੀਆਂ, ਜਿਹੜੇ ਸਾਡੇ ਲਈ ਕਿਸੇ ਸਮੇਂ ਸਾਡੇ ਮਾਰਗਦਰਸ਼ਕ ਬਣੇ ਨੇ।
ਕਿਰਨਜੀਤ ਸਿੰਘ ਜੀ ਗਹਿਰੀ ਜਿਹੜੇ ਬੇਜ਼ੁਬਾਨ, ਦੱਬੇ ਕੁਚਲੇ, ਬੇਇਨਸਾਫੇ ਲੋਕਾਂ ਨੂੰ ਇਨਸਾਫ ਦਿਵਾਉਂਦੇ ਆ। ਤੇ ਅੱਜ ਉਸ ਮੰਚ ਤੇ ਬੈਠੇ ਹੋਏ ਤੁਸੀਂ ਸਾਰੇ, ਸਾਡੇ ਚਰਨਜੀਤ ਜੀ ਗਹਿਰੀ, ਸਾਡੇ
ਮੈਂ ਨਾ ਉਹ ਮਰੇ ਬੰਦੇ ਨਾਲੋਂ ਤੇ ਉਹ ਸ਼ਮਸ਼ਾਨ ਘਾਟ ਦੇ ਮੁਰਦੇ ਨਾਲੋਂ ਵੀ ਮੈਂ ਉਹ ਬੰਦੇ ਨੂੰ ਭੈੜਾ ਕਹੂੰਗਾ, ਉਹ ਸ਼ਮਸ਼ਾਨ ਘਾਟ ਦੇ ਮੁਰਦੇ ਨਾਲੋਂ ਵੀ ਭੈੜਾ ਹੈ। ਮੇਰੀ ਗੱਲ ਦਿਲ ਤੇ ਨਾ ਲਾਇਓ, ਪਰ ਇਹ ਗੱਲਾਂ ਦੀ ਕਿਤੇ ਨਾ ਕਿਤੇ ਸਾਨੂੰ ਨਿਰਾਸ਼ਗੀ ਹੈ ਵੀ ਅਸੀਂ ਆਪਣੇ ਸਮਾਜ ਨੂੰ ਅਜੇ ਤੱਕ ਦਿਸ਼ਾ ਨਹੀਂ ਦੇ ਸਕੇ, ਪਰ ਸਾਡਾ ਸਮਾਜ ਦਿਸ਼ਾ ਲੈ ਨਹੀਂ ਰਿਹਾ। ਇਹਨਾਂ ਗੱਲਾਂ ਦਾ ਧਿਆਨ ਦੇਣਾ ਸਾਨੂੰ ਬਹੁਤ ਜ਼ਰੂਰੀ ਹੈ। ਮੇਰੇ ਵੀਰੋ, ਅੱਜ ਜਿਹੜਾ ਦਿਹਾੜਾ ਹੈ, ਸਾਡੇ ਸ਼ਹੀਦਾਂ ਦਾ ਖੂਨ, ਵਾਰ-ਵਾਰ ਇਹ ਗੱਲ ਕਹੀ, ਮੈਨੂੰ ਵਾਰ-ਵਾਰ ਗੱਲ ਕਰਨਾ, ਚਿੱਟੇ ਕੱਪੜੇ ਤੋਂ ਲਾਲ ਰੰਗ ਹੋਇਆ, ਸਾਡੀ ਧਰਤੀ ਖੂਨ ਨਾਲ ਲਿਬੜ ਗਈ। ਸਾਡੇ ਉਹਨਾਂ ਰਹਿਬਰਾਂ ਨੂੰ, ਸਾਡੇ ਸ਼ਹੀਦਾਂ ਨੂੰ ਅਸੀਂ ਸਜਦੇ ਕਰਦੇ ਹਾਂ। ਉਹਨਾਂ ਨੇ ਸਾਨੂੰ ਇਹ 1891 ਚ, 92 ਚ ਮੈਨੂੰ ਲੱਗਦਾ ਮਤਾ ਪਿਆ, ਪਹਿਲਾਂ ਇਹ ਮਜ਼ਦੂਰ ਦਿਵਸ ਮਨਾਇਆ ਗਿਆ ਸੀ।
ਤੇ ਅੱਜ ਅਸੀਂ ਵੱਖ-ਵੱਖ ਮਨਾਉਣੇ ਆ। ਮੇਰੇ ਵੀਰੋ, ਮਾਸਟਰ ਆ ਜਿਹੜੇ ਉਹ ਮਜ਼ਦੂਰ ਦਿਵਸ ਅੱਡ ਮਨਾਈ ਜਾਂਦੇ ਆ, ਜਿਹੜੇ ਹੋਰ ਕੈਟਾਗਰੀਆਂ ਉਹ ਅੱਡੋ ਅੱਡੀ ਮਨਾਈ ਜਾਂਦੀਆਂ। ਪਰ ਜੇ ਮਾਸਟਰ ਮਨਾਈ ਜਾਂਦੇ ਆ, ਇਹ ਅੱਜ ਦਾ ਮਜ਼ਦੂਰ ਸਾਡਾ ਦਿਹਾੜਾ 1 ਮਈ, ਜੇ ਮਾਸਟਰਾਂ ਨੂੰ ਮਾਸਟਰ ਹੀ ਸਮਝਾਈ ਜਾਣ ਵੀ ਅੱਜ ਦਾ ਦਿਹਾੜਾ ਕੀ ਹੈ, ਸੋਨਾ ਵੀ ਉਹੀ ਹੋਵੇ ਮਾਸਟਰ ਹੋਵੇ ਤੇ ਦੱਸਣਾ ਵੀ ਮਾਸਟਰ ਹੋਵੇ, ਫਿਰ ਸਾਡੇ ਸਮਾਜ ਦੇ ਪੱਲੇ ਤਾਂ ਕੁਛ ਨਹੀਂ ਨਾ ਪੈਂਦਾ। ਅਸੀਂ ਇਹਨਾਂ ਮਾਸਟਰਾਂ ਨੂੰ, ਅਸੀਂ ਜਿਹੜੇ ਪੜ੍ਹੇ ਲਿਖੇ ਲੋਕ ਆ, ਜਿਹੜੇ ਅਫਸਰ ਆ, ਜਿਹੜੇ ਕੁਰਸੀਆਂ ਤੇ ਚੰਗੇ, ਮੈਨੂੰ ਪਤਾ ਜਦੋਂ ਕੋਈ ਥਾਣੇਦਾਰ ਹੁੰਦਾ, ਜਦੋਂ ਐਸਐਸਪੀ ਹੁੰਦਾ, ਸਾਡਾ ਭਾਈਚਾਰਾ ਜਦੋਂ ਵੱਡੀ ਕੁਰਸੀ ਤੇ ਬੈਠਾ ਹੁੰਦਾ, ਜਦੋਂ ਮੇਰੇ ਵਰਗਾ ਕਾਲੇ ਰੰਗ ਵਾਲਾ ਬੰਦਾ ਦੇਖ ਲੈਂਦਾ ਨਾ, ਉਦੋਂ ਸ਼ਰਮ ਜਿਹੀ ਆਉਣ ਲੱਗ ਜਾਂਦੀ ਉਹਨੂੰ ਵੀ ਯਾਰ ਇਹ ਕਿੱਧਰ ਆ ਗਿਆ, ਕਿਵੇਂ ਬਰਾੜ ਹੁੰਦਾ ਕੋਲੇ ਬੈਠਾ ਤਾਂ ਮੇਰੀ ਟੌਰ ਬਣਦੀ। ਤੇ ਕੁਰਸੀ ਨਹੀਂ ਛੱਡਦਾ ਵੀ ਬਰਾੜ ਕਿਤੇ ਆ ਕੇ ਮੈਨੂੰ ਐ ਨਾ ਕਹੇ। ਉਹ ਆਪਦੇ ਮਜ਼ਦੂਰ ਅਧਿਕਾਰਾਂ ਦਾ, ਆਪਦੇ ਹੱਕਾਂ ਦਾ, ਬਾਬਾ ਸਾਹਿਬ ਦੇ ਸੰਵਿਧਾਨ ਦੀ ਕਦਰ ਨਹੀਂ ਕਰਦਾ ਵੀ ਮੈਂ ਅੱਜ ਕੁਰਸੀ ਤੇ ਇਸੇ ਬੈਠਾ ਤੇ ਸਮਾਜ ਦੀ ਸੇਵਾ ਵਾਸਤੇ ਬੈਠਾ। ਪਰ ਜਦੋਂ ਇਹਨਾਂ ਲੋਕਾਂ ਦੇ ਪੈ ਜਾਂਦੀ ਆ, ਜਦੋਂ ਇਹਨਾਂ ਲੋਕਾਂ ਦੀ ਧੌਣ 'ਚ ਕਿੱਲਾ ਹੱਥ ਆ ਜਾਂਦਾ, ਫਿਰ ਉਹ ਕਿਰਨਜੀਤ ਸਿੰਘ ਗਹਿਰੀ ਕੋਲ ਆਉਂਦੇ ਆ ਵੀ ਪ੍ਰਧਾਨ ਜੀ, ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਮੈਂ ਇੰਨਾ ਚਿਰ ਨੌਕਰੀ ਕੀਤੀ ਹੈ ਤੇ ਇੰਨਾ ਚਿਰ ਨੌਕਰੀ ਕਰਨ ਤੋਂ ਬਾਅਦ ਮੇਰੇ ਤੇ ਹਾਲਾਤ ਆ ਬਣੇ ਆ, ਪਰ ਕਿਤੇ ਉਹਦੇ ਗਰੀਬ ਦੇ ਕਿਸੇ ਦੇ ਹਾਲਾਤ ਨਹੀਂ ਦੇਖੇ। ਇੱਕ ਐਸਐਚਓ ਦਾ ਮੈਂ ਨਾਂ ਨਹੀਂ ਲੈਂਦਾ, ਕੋਟਕਪੂਰੇ ਦੇ ਵਿੱਚ ਬੈਠਾ ਕਿਸੇ ਗਰੀਬ ਬੰਦੇ ਦੇ ਪਰਚਾ ਦੇਈ ਜਾਂਦਾ ਸੀ ਕਿਸੇ ਧਨਾਢ ਦੇ ਕਹਿਣ ਦੇ ਉੱਤੇ, ਤੇ ਸੋਚ ਸੋਚ ਕੇ ਗੱਲਾਂ ਜਿਹੀਆਂ ਲੈ ਕੇ, ਸੋਚ ਸੋਚ ਕੇ ਗੱਲਾਂ ਜਿਹੀਆਂ ਲੈ ਕੇ। ਮੈਂ ਕਿਹਾ ਜੀ ਬੜੀ ਗਹਿਰਾਈ ਦੇ ਵਿੱਚ ਬੈਠੇ ਹੋ। ਕਹਿੰਦਾ ਘਾਰੂ ਸਾਹਿਬ ਤੁਸੀਂ ਆ ਗਏ ਹੋ, ਬੜੀ ਦੁੱਖ ਦੀ ਗੱਲ ਹੈ। ਕਹਿੰਦਾ ਇਹ ਕੁਰਸੀ ਜਿਹੜੀ ਆ ਬਹੁਤ ਮਾੜੀ ਹੈ। ਅੱਜ ਕਹਿੰਦਾ ਮੈਂ ਇੱਕ ਗਊ ਜੇਲ੍ਹ 'ਚ ਭੇਜ ਰਿਹਾ ਜਿਹਨੇ ਕਿਸੇ ਬੰਦੇ ਦੇ ਕੁੱਤੇ ਦੇ ਡਾਂਗ ਨਹੀਂ ਮਾਰੀ, ਤੇ ਉਹਦੇ ਤੇ 307 ਦਾ ਪਰਚਾ ਦੇ ਰਿਹਾ ਮੈਂ। ਕਹਿੰਦਾ ਕਿ ਤੁਸੀਂ ਨਾ ਦਿਓ, ਤੁਹਾਨੂੰ ਪਤਾ ਵੀ ਜਦੋਂ ਨਹੀਂ। ਕਹਿੰਦਾ ਮੇਰੇ ਵੱਸ ਦੀ ਗੱਲ ਨਹੀਂ, ਜੇ ਮੈਂ ਨਾ ਇਹ ਪਰਚਾ ਦਿੱਤਾ ਤੇ ਮੇਰੀ ਬਦਲੀ ਕਹਿੰਦਾ ਇਹੋ ਜਿਹੇ ਥਾਂ ਹੋਣੀ ਹੈ ਜਿੱਥੇ ਕੋਈ ਆਵੇ ਜਾਵੇ ਹੀ ਨਾ। ਤੇ ਮੇਰੇ ਵੀਰੋ, ਇਹੋ ਜਿਹੇ ਅਫਸਰ ਵੀ ਵੇਖੇ ਮੈਂ ਅੱਜ 60 ਸਾਲਾਂ ਦੇ ਬਾਅਦ ਕਿਰਨਜੀਤ ਸਿੰਘ ਗਹਿਰੀ ਨਾਲ ਬਾਅਦ ਤੋਂ 40 ਸਾਲ ਹੋ ਗਏ ਸਾਨੂੰ ਫੀਲਡ ਦੇ ਵਿੱਚ ਕੰਮ ਕਰਦਿਆਂ ਨੂੰ, ਇਹੋ ਜਿਹੇ ਅਫਸਰ ਵੀ ਦੇਖੇ ਜਿਹੜੇ ਅਫਸਰ ਆ ਕਹਿੰਦੇ ਨਹੀਂ ਇਹ ਮੇਰੀ ਕੁਰਸੀ ਹੈ, ਮੇਰੀ ਵਰਦੀ ਹੈ, ਇਹ ਵਰਦੀ ਨਾ ਕਿਸੇ ਐਮਐਲਏ ਦੇ ਪਿਓ ਦੀ ਆ, ਨਾ ਕਿਸੇ ਕਿਸੇ ਦੀ ਹੈ। ਉਹਨਾਂ ਨੇ ਆਪਦੇ ਅਧਿਕਾਰ ਖੇਤਰ ਸਾਡੇ ਭਾਈਚਾਰੇ ਵਾਸਤੇ ਕੰਮ ਵੀ ਕੀਤਾ। ਮੈਂ ਸਜਦੇ ਵੀ ਕਰਦਾ ਉਹਨਾਂ ਲੋਕਾਂ ਨੂੰ। ਇਸ ਕਰਕੇ ਮੇਰੇ ਵੀਰੋ, ਜਿੰਨਾ ਚਿਰ ਸਾਡੀਆਂ ਜ਼ਮੀਨਾਂ ਆ, ਸਾਡੀਆਂ ਬੀਬੀਆਂ ਬੈਠੀਆਂ, ਸਾਡੀਆਂ ਬੀਬੀਆਂ ਅੱਜ ਆਪਦੀ ਜੇਬ ਦੇ ਵਿੱਚੋਂ 4-4 ਰੁਪਈਏ ਲਾ ਕੇ, 5-5 ਰੁਪਈਏ ਲਾ ਕੇ ਆਇਆ, ਪਰ ਜਿਹੜੇ ਸਾਡੇ ਸੰਵਿਧਾਨਕ ਹੱਕ ਆ ਸਾਨੂੰ ਮਜ਼ਦੂਰੀ ਦਾ, ਨਰੇਗਾ ਦਾ, ਸਾਡੇ ਪੰਜਾਬ ਦੇ ਪ੍ਰਧਾਨ ਜੀ ਕਹਿੰਦੇ ਹੁੰਦੇ ਆ ਵੀ ਮਜ਼ਦੂਰ ਨੂੰ ਮਜ਼ਦੂਰੀ ਪੂਰੀ ਮਿਲਣੀ ਚਾਹੀਦੀ ਹੈ। ਅਸੀਂ 800 ਰੁਪਇਆ ਮੰਗ ਮਜ਼ਦੂਰ ਦੀ ਦਿਹਾੜੀ ਦੀ ਕੀਤੀ, 1000 ਰੁਪਇਆ ਜਿਹੜੀ ਮਜ਼ਦੂਰ ਦੀ ਦਿਹਾੜੀ ਹੋਣੀ ਚਾਹੀਦੀ ਹੈ। ਇਹ ਦਿਹਾੜੀ 300 ਰੁਪਇਆ, 400 ਰੁਪਇਆ ਕਦੋਂ ਦੀ ਆ? ਜਦੋਂ 1050 ਰੁਪਏ ਕਣਕ ਹੁੰਦੀ ਸੀ ਉਸ ਟਾਈਮ ਦੀ ਹੈ। ਤੇ ਅੱਜ ਕਣਕ ਦਾ ਰੇਟ ਕੀ ਆ?
2500 ਰੁਪਏ, 2300 ਰੁਪਈਆ ਹੈਗਾ ਕਿ ਨਹੀਂ ਹੈਗਾ? ਤੁਹਾਡੀ ਮਜ਼ਦੂਰੀ ਵਧੀਆ ਹੈ, ਪਰ ਤੁਸੀਂ ਭੀੜ ਕਿੱਥੇ ਵਿਖਾਉਣੀ ਹੈ? ਜਿਨ੍ਹਾਂ ਨੇ ਤੁਹਾਡੇ ਕਣਕਾਂ ਦੇ ਰੇਟ ਵਧਾਉਣੇ ਹੈ। ਸਾਨੂੰ ਪੂਰਾ ਮੁਆਵਜ਼ਾ ਨਹੀਂ ਮਿਲਦਾ ਜੀ, ਸਾਨੂੰ ਪੂਰੇ ਹੱਕ ਨਹੀਂ ਮਿਲਦੇ ਜੀ। ਤੇ ਅੱਜ ਸਾਡਾ ਹਾਲਾਤ ਜਿਹੜੇ ਬਣੇ ਆ ਮੇਰੇ ਵੀਰੋ, ਇਹੀ ਬਣੇ ਆ। ਅਸੀਂ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਰਹੇ, ਅਸੀਂ ਆਪਣਾ ਫਰਜ਼ ਨਹੀਂ ਨਿਭਾ ਰਹੇ। ਆ ਵੋਟਾਂ ਦਾ ਇਲੈਕਸ਼ਨ ਆਊਗਾ, ਇੱਥੇ ਸਾਡੀ ਇਸ ਮੰਚ ਤੇ ਇਹ ਜਨਸ਼ਕਤੀ ਮਜ਼ਦੂਰ ਸਭਾ ਦਾ ਜਿਹੜਾ ਹੈਗਾ ਇਕੱਠ ਹੈ, ਇਹਦੇ ਵਿੱਚ ਝਾੜੂ ਵਾਲੇ ਵੀ ਆਏ ਹੋਣੇ ਆ, ਇਹਦੇ ਵਿੱਚ ਕਾਂਗਰਸੀ ਵੀ ਆਏ ਹੋਣੇ ਆ, ਤੇ ਅਕਾਲੀ ਵੀ ਆਏ ਹੋਣੇ ਆ, ਪਰ ਜਿਨ੍ਹਾਂ ਦੀਆਂ ਜ਼ਮੀਨਾਂ ਜਿਉਂਦੀਆਂ ਇੱਥੇ ਉਹੀ ਬੰਦੇ ਆਏ ਆ। ਤੇ ਜਿਨ੍ਹਾਂ ਨੇ ਝਾੜੂ ਦਾ ਪ੍ਰਚਾਰ ਕਰਨਾ ਤੇ ਉਹਨਾਂ ਦਾ ਪ੍ਰਚਾਰ ਕਰਨਾ ਉਹ ਨਹੀਂ ਆਏ। ਭਾਵੇਂ ਝੂਠਾ ਪ੍ਰਚਾਰ ਕਰੀ ਜਾਓ, ਭਾਵੇਂ ਸੱਚਾ ਪ੍ਰਚਾਰ ਕਰੀ ਜਾਓ, ਇਹਦਾ ਪ੍ਰਚਾਰ ਉਹਨਾਂ ਨੇ ਕਰਨਾ ਹੈ। ਸਾਡੇ ਦੱਸ ਕੇ ਗਏ ਸੀ ਸਾਡੇ 34 33 MLA ਆ ਸਾਡੇ ਸਮਾਜ ਦੇ, ਸਾਡੇ ਕਾਰਾਗਰੀ ਦੇ
34।
ਆਹ 33 34 ਹੈਗੇ ਆ। ਤੇ ਪਰ ਕਿਤੇ ਤੁਹਾਡੇ ਸਮਾਜ ਦੀ ਉਹਨਾਂ ਨੇ ਗੱਲ ਕੀਤੀ ਹੈ? ਨਹੀਂ ਕੀਤੀ। ਉਹਨਾਂ ਨੇ ਕਿਉਂ ਨਹੀਂ ਕੀਤੀ? ਤੁਹਾਡੀ ਗੱਲ ਕਿਉਂ ਨਹੀਂ ਕੀਤੀ? ਉਹਨਾਂ ਨੂੰ ਕਿਉਂ ਇਸ ਕਾਹਤੋਂ ਨਹੀਂ ਕੀਤੀ ਉਹਨਾਂ ਨੇ? ਉਹਨਾਂ ਨੇ ਇਉਂ ਨਹੀਂ ਕੀਤੀ ਵੀ ਤੁਸੀਂ ਉਸ ਲੋਕਾਂ ਨੂੰ, ਉਹ ਸਮਾਜ ਦੇ ਲੋਕਾਂ ਨੂੰ ਚੁਣਿਆ ਨਹੀਂ। ਤੁਸੀਂ ਨਹੀਂ ਚੁਣਿਆ ਆਪਦੀ ਮਰਜ਼ੀ ਨਾਲ, ਤੁਸੀਂ ਝਾੜੂ ਦੇ ਨਿਸ਼ਾਨ ਤੇ ਵੋਟਾਂ ਪਾਈਆਂ, ਤੁਸੀਂ ਝਾੜੂ ਸਮਝ ਕੇ ਵੋਟਾਂ ਪਾਈਆਂ ਨਾ, ਤੁਸੀਂ ਬੰਦਾ ਦੇਖ ਕੇ ਤਾਂ ਵੋਟਾਂ ਨਹੀਂ ਨਾ ਪਾਈਆਂ। ਅੱਜ ਝਾੜੂ ਵਾਲੇ ਜਿਹੜਾ ਕਹਿਣਗੇ ਭਾਸ਼ਣ ਉਹੀ ਕਰਨਗੇ, ਤੁਹਾਡਾ ਉਹਨਾਂ ਨੇ ਰੁੱਖ ਨਹੀਂ ਲਾਉਣਾਗਾ, ਜੋ ਝਾੜੂ ਵਾਲੇ ਕਹਿਣਗੇ ਉਹੀ ਕਰਨਗੇ। ਤੁਹਾਨੂੰ ਭਾਵੇਂ ਕੋਈ ਕੁੱਟੀ ਜਾਵੇ, ਭਾਵੇਂ ਕੋਈ ਲੁੱਟੀ ਜਾਵੇ, ਭਾਵੇਂ ਤੁਹਾਡੇ ਕੋਈ ਹੱਥ ਖਾਈ ਜਾਵੇ, ਪਰ ਤੁਹਾਡਾ ਕਿਸੇ ਨੇ ਗੱਲ ਨਹੀਂ ਕਰਨੀ। ਸਾਡੇ ਸਮਾਜ ਦੇ ਲੋਕੋ, ਤੁਸੀਂ ਆਪ ਜਾਗਰੂਕ ਨਹੀਂ ਹੋਏ, ਤੁਸੀਂ ਅਵੇਅਰ ਨਹੀਂ ਹੋਏਗੇ ਆਪ ਹੱਕਾਂ ਦੇ ਪ੍ਰਤੀ। ਸਾਡੇ ਅੱਗੇ ਜਦੋਂ ਕੋਈ ਜਾਂਦਾ, ਕਿਸੇ ਬੰਦੇ ਨੂੰ ਕਹਿੰਦਾ ਵੀ ਆਓ ਆਪਾਂ ਚੱਲੀਏ, ਅੱਜ ਸਾਡੀ ਦਲਿਤ ਸਮਾਜ ਦੀ ਮੀਟਿੰਗ ਆ, ਸਾਡੇ ਰਹਿਬਰਾਂ ਦਾ ਦਿਨ ਅੱਜ 1 ਮਈ ਹੈ, ਸਾਡਾ ਮਜ਼ਦੂਰ ਦਿਵਸ ਮਨਾਉਣਾ ਹੈ, ਸਾਡੇ ਬਾਬਾ ਸਾਹਿਬ ਦਾ ਦਿਨ ਮਨਾਉਣਾ ਹੈ, ਸਾਡੇ ਰਹਿਬਰਾਂ ਦਾ ਦਿਨ ਮਨਾਉਣਾ ਹੈ। ਕੋਈ ਉੱਥੇ ਖਾਣ ਨੂੰ ਕੀ ਮਿਲੂ? ਉੱਥੇ ਦਿਓਗੇ ਕੀ? ਕਾਹਦੇ ਤੇ ਲੈ ਕੇ ਜਾਓਗੇ ਸਾਨੂੰ? ਤੇ ਮੇਰੇ ਵੀਰੋ, ਜੇ ਇਹ ਤੁਹਾਡੇ ਦਿਮਾਗ ਦੇ ਵਿੱਚ ਗੱਲ ਰਹੀ ਤੇ ਆਉਣ ਵਾਲਾ ਸਮਾਂ ਵੀ ਤੁਹਾਡੇ ਤੇ ਕੋਈ ਚੰਗਾ ਨਹੀਂ ਹੋਣਾ। ਅੱਜ ਬੱਚਿਆਂ ਦੀ ਪੜ੍ਹਾਈ ਦੀ ਗੱਲ ਕਰਦੇ ਆ, ਅੱਜ ਬੱਚਿਆਂ ਦੀ ਪੜ੍ਹਾਈ ਦੀ ਗੱਲ ਕਰਦੇ ਆ ਬੀਬੀਓ। ਅਸੀਂ 2016 ਦੇ ਵਿੱਚ ਬੜੀ ਜਦੋਜਹਿਦ ਦੇ ਨਾਲ ਦਿੱਲੀ ਪ੍ਰਦਰਸ਼ਨ ਕੀਤਾ, ਚੰਡੀਗੜ੍ਹ ਪ੍ਰਦਰਸ਼ਨ ਕੀਤਾ, ਪਾਸਵਾਨ ਜੀ ਦੇ ਰਾਹੀਂ ਮੋਦੀ ਨੂੰ ਮੰਗ ਪੱਤਰ ਦਿੱਤਾ ਵੀ ਮਜ਼ਦੂਰ ਦੀ ਜਿਹੜੀ ਦਿਹਾੜੀ ਹੈ ਉਹ ਵਧਣੀ ਚਾਹੀਦੀ ਹੈ। ਤੇ ਵੀਰੋ ਵੀਰੋ ਨੋਟੀਫਿਕੇਸ਼ਨ ਜਾਰੀ ਹੋਇਆ ਉਦੋਂ ਦਾ 2016 ਦਾ। ਮੇਰੀ ਗੱਡੀ ਮੈਂ ਲੈ ਕੇ ਨਹੀਂ ਆਇਆ, ਬੱਸ ਤੇ ਮੈਂ ਗੱਡੀ ਤੋਂ ਮੈਂ ਨੋਟੀਫਿਕੇਸ਼ਨ ਦੀ ਕਾਪੀ ਵਿਖਾਉਂਦਾ। 2016 ਦਾ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ, 24,000 ਰੁਪਇਆ ਜਿਹੜਾ ਕੋਈ ਬੀਬੀ ਝਾੜੂ ਪੋਚੇ ਦਾ ਕੰਮ ਕਰਦੀ ਹੈ, ਕੋਈ ਭੱਠੇ ਤੇ ਬੀਬੀ ਕੰਮ ਕਰਦੀ ਹੈ, ਕੋਈ ਦਫ਼ਤਰ ਦੇ ਵਿੱਚ ਚਾਹ ਪਾਣੀ ਦਾ ਕੰਮ ਕਰਦਾ। 24,000 ਰੁਪਇਆ ਤੇ ਬੇਸਿਕ ਸਹੂਲਤਾਂ ਜਿਹੜੀਆਂ ਤੁਸੀਂ ਝਾੜੂ ਵਾਲੀਆਂ ਸਰਕਾਰਾਂ ਜਾਂ ਤੁਸੀਂ ਅਕਾਲੀ ਪਾਰਟੀ ਦੀਆਂ ਸਰਕਾਰਾਂ ਬਣਾਈਆਂ, ਉਹਨਾਂ ਨੂੰ ਪਤਾ ਹੈ ਵੀ 2016 ਦਾ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ ਹੈ, ਪਰ ਲਾਗੂ ਨਹੀਂ ਕੀਤਾ ਕਿਸੇ ਸਰਕਾਰ ਨੇ। ਕਿਉਂ? ਤੁਸੀਂ ਇਸ ਵਾਰ ਹੰਭਲਾ ਹੀ ਨਹੀਂ ਮਾਰਿਆ। ਉਹ ਕਿਸੇ ਸਰਕਾਰ
ਸਰਦਾਰ ਕਿਰਨਜੀਤ ਗਹਿਰੀ ਜਿੰਦਾਬਾਦ! ਗਹਿਰੀ ਸਾਹਿਬ ਸੰਘਰਸ਼ ਕਰੋ! ਗਹਿਰੀ ਸਾਹਿਬ ਸੰਘਰਸ਼ ਕਰੋ! ਸੋ ਸਾਰੇ ਸਾਥੀ ਦੋ ਦਿਨ ਹੋਰ ਲਾ ਲਈਏ, ਥੱਕਦੇ ਨਹੀਂਗੇ। ਗਹਿਰੀ ਸਾਹਿਬ ਤੁਹਾਡੀ ਸੋਚ ਤੇ, ਗਹਿਰੀ ਸਾਹਿਬ ਤੁਹਾਡੀ ਸੋਚ ਤੇ, ਸਰਦਾਰ ਕਿਰਨਜੀਤ ਗਹਿਰੀ ਜਿੰਦਾਬਾਦ! ਸਰਦਾਰ ਕਿਰਨਜੀਤ ਗਹਿਰੀ ਜਿੰਦਾਬਾਦ! ਗਹਿਰੀ ਸਾਹਿਬ ਸੰਘਰਸ਼ ਕਰੋ! ਗਹਿਰੀ ਸਾਹਿਬ ਸੰਘਰਸ਼ ਕਰੋ! ਬਹੁਤ ਬਹੁਤ ਸਾਥੀਆਂ ਦਾ।